ਮੋਰਚੇ ਲਾਓ, ਡਟ ਕੇ ਖੜੇ ਹੋਵੋ, ਇੱਕ ਹੁੰਦੇ ਆ ਤੇ ਜੇ ਉਸ ਦਾ ਬਣਦਾ ਜਵਾਬ ਹੀ ਨਹੀਂ ਦਿੱਤਾ ਜਾ ਸਕੂਗਾ, ਉਹਨਾਂ ਦਾ ਆਪਾਂ ਲਾਗੂ ਕਰਨਾ ਕੰਮ। ਸੋ ਬੰਦਾ ਕਿਹੜਾ ਜਾਣਾ ਚਾਹੀਦਾ? ਜ਼ੁਲਮ ਦਾ ਵਿਰੋਧ ਕਰਦੀ ਰਹੀ ਔਰ ਉਸ ਦਾ ਵਿਰੋਧ ਰੋਕਣ ਦੇ ਲਈ ਉਸ ਵੇਲੇ ਦੇ ਹੁਕਮਰਾਨਾਂ ਨੇ ਸਾਡੀ ਪਾਰਟੀ ਦੇ ਬੰਦਿਆਂ ਨੂੰ ਖੁੱਲੇ ਗੱਫੇ ਆਫਰ ਕੀਤੇ ਸੀ, ਸਦਾ ਲਈ ਰਾਜ ਭਾਗ ਲੈ ਲਓ, ਪਰ ਤੁਸੀਂ ਵਿਰੋਧ ਨਾ ਕਰੋ। ਅਗਰ ਸਾਡੀ ਲੀਡਰਸ਼ਿਪ ਉਸ ਤਰ੍ਹਾਂ ਦੀ ਹੁੰਦੀ ਤਾਂ ਉਹ ਉਸ ਰਾਜ ਭਾਗ ਨੂੰ ਮਾਣ ਸਕਦੀ ਸੀ। ਤਾਂ ਇਹਦਾ ਮਤਲਬ ਹੈ ਵੀ ਇਹ ਪਾਰਟੀ ਜਿਹੜੀ ਆ, ਪਾਰਟੀਆਂ ਸਾਰੀਆਂ ਠੀਕ ਨੇ, ਪਾਰਟੀਆਂ ਤੇ ਬਣਾਈਆਂ ਗਈਆਂ।
ਹੋਏ ਲੋਕਾਂ ਦੇ ਵਿੱਚ ਵਿਚਰਦੇ ਹਨ ਕਿ ਤਾਂ ਹੀ ਤਾਂ ਇਹਨਾਂ ਨੂੰ।
Okay sir.
ਹਾਂਜੀ ਠੰਡਲ ਸਾਹਿਬ, ਅੱਜ ਤੁਸੀਂ ਪਿੰਡ ਚਹੇੜੂ ਦੇ ਵਿੱਚ ਆਏ ਹੋ। ਲੋਕ ਸਭਾ ਉਮੀਦਵਾਰ ਹੁਸ਼ਿਆਰਪੁਰ ਹਾਈ ਕਮਾਂਡ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਮੈਦਾਨ 'ਚ ਉਤਾਰਿਆ ਗਿਆ। ਕਿੱਦਾਂ ਦਾ ਜਿਹੜਾ ਰਿਸਪੌਂਸ ਆ ਵਰਕਰਾਂ ਦਾ ਤੁਹਾਨੂੰ ਮਿਲ ਰਿਹਾ?
ਦੇਖੋ, ਮੇਰੇ ਲਗਭਗ ਦੋ ਹਫ਼ਤੇ ਤੋਂ ਮੈਂ ਸਾਰੇ ਹਲਕੇ ਦੇ ਵਿੱਚ ਵੱਖ-ਵੱਖ ਅ, ਪਿੰਡਾਂ 'ਚ ਗਿਆ, ਲੋਕਾਂ ਵਿੱਚ ਗਿਆ ਔਰ ਮੇਰਾ ਦੂਜਾ ਰਾਊਂਡ ਜਿਹੜਾ ਉਹ ਚੱਲ ਰਿਹਾ। ਔਰ ਜਿਸ ਤਰੀਕੇ ਦੇ ਨਾਲ ਲੋਕ ਗਰਮੀ ਦੇ ਹੋਣ ਦੇ ਬਾਵਜੂਦ ਵੀ ਅੱਜ ਵੱਡੇ ਇਕੱਠਾਂ ਦੇ ਵਿੱਚ ਸ਼ਾਮਲ ਹੁੰਦੇ ਆ ਔਰ ਲੋਕਾਂ ਦੇ ਵਿੱਚ ਜੋ ਉਤਸ਼ਾਹ ਆ ਸ਼੍ਰੋਮਣੀ ਅਕਾਲੀ ਦਲ ਦੇ ਇਸ ਫੈਸਲੇ ਦਾ ਕਿ ਇਕੱਲਿਆਂ ਇਲੈਕਸ਼ਨ ਲੜੀ ਜਾ ਰਹੀ ਆ, ਉਹ ਦੇਖ ਕੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਵਾਰੀ ਜਿਹੜੀ ਆ ਉਹ ਵੱਡੀ ਜਿੱਤ ਲੈ ਕੇ ਜਾਊਗਾ ਔਰ ਬਹੁਤ ਵਧੀਆ ਰਿਸਪੌਂਸ ਲੋਕਾਂ ਦਾ ਜਿਹੜਾ ਉਹ ਮਿਲ ਰਿਹਾ।
ਲੱਗਦਾ ਨਹੀਂ ਕਿ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਕਿੰਨਾ ਕੁ ਤੁਸੀਂ ਫਾਇਦੇ ਦੇ ਵਿੱਚ ਰਹੋਗੇ, ਕਿ ਭਾਰਤੀ ਜਨਤਾ ਪਾਰਟੀ ਦਾ ਅਲੱਗ ਹੋਣਾ ਤੁਹਾਨੂੰ ਕਿਤੇ ਨਾ ਕਿਤੇ ਪਛਤਾਵਾ ਹੈ ਕਿ ਨਹੀਂ?
ਸਾਨੂੰ ਇਹਦਾ ਕੋਈ ਪਛਤਾਵਾ ਨਹੀਂ। ਭਾਰਤੀ ਜਨਤਾ ਪਾਰਟੀ ਦਾ ਅਸੀਂ ਤਿੰਨ ਸੀਟਾਂ ਦਿੰਦੇ ਸੀਗੇ ਉਹਨਾਂ ਨੂੰ, ਸਾਡੀ ਅਲਾਇੰਸ ਦੇ ਵਿੱਚ ਸੀਗੀਆਂ, ਨਾ ਕਿ ਉਹ ਬੀਜੇਪੀ ਦੀ ਕੋਈ ਵੋਟ ਸੀ। ਅੱਜ ਬੀਜੇਪੀ ਨੂੰ ਪਤਾ ਲੱਗ ਜਾਊਗਾ ਕਿ ਇਕੱਲਿਆਂ ਲੜ ਕੇ ਉਹਨਾਂ ਦੀ ਕਿੰਨੀ ਕੁ ਵੋਟ ਹੈ। ਸੋ ਸ਼੍ਰੋਮਣੀ ਅਕਾਲੀ ਦਲ ਆਪ ਪੰਜਾਬ ਦੀ ਪਾਰਟੀ ਆ, ਪੰਜਾਬ ਦੇ ਲੋਕਾਂ ਦੇ ਦੁੱਖ ਦਰਦ ਨਾਲ ਖੜਨ ਵਾਲੀ ਪਾਰਟੀ ਆ। ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਾਂ ਨੂੰ ਤਾਂ ਲੋਕ ਪਿੰਡਾਂ 'ਚ ਵੜਨ ਨਹੀਂ ਦਿੰਦੇ, ਉਹਨਾਂ ਦੇ ਕਾਲੇ ਝੰਡੇ ਸਵਾ- ਉਹਨਾਂ ਦੇ ਮਗਰ ਪੈਂਦੇ ਆ, ਭੱਜੇ ਉਹ ਨੱਠਦੇ ਭੱਜਦੇ ਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਪਛਤਾਵਾ ਨਹੀਂ। ਸ਼੍ਰੋਮਣੀ ਅਕਾਲੀ ਦਲ ਪਹਿਲੇ ਨਾਲੋਂ ਜ਼ਿਆਦਾ ਤਾਕਤਵਰ ਹੋ ਕੇ ਉਹ ਨਿਕਲ ਰਿਹਾ।
ਚਹੇੜੂ ਦੇ ਵਿੱਚੋਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਜੀ?
ਚਹੇੜੂ ਤੁਹਾਡੇ ਸਾਹਮਣੇ ਆ, ਸਾਰੇ ਲੋਕ ਅੱਜ ਇੱਕ ਡੇਢ ਵਜੇ ਦੀ ਗਰਮੀ ਦੇ ਵਿੱਚ ਬੈਠੇ ਆ ਸਾਡਾ ਮਾਣ ਸਨਮਾਨ ਕਰਨ ਵਾਸਤੇ। ਸਾਰੇ ਪਿੰਡ ਨੇ ਯਕੀਨ ਦਿਵਾਇਆ ਕਿ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਜਿਤਾਉਣਗੇ ਔਰ ਇਹ ਜਿੱਤਾਂਗੇ। ਇਹ ਸਾਰੇ ਜਿੰਨੇ ਪਿੰਡ ਮੈਂ ਸਵੇਰ ਦਾ ਨਿਕਲਿਆ, ਸਾਰੇ ਹੀ ਪਿੰਡ ਜਿੱਤਾਂਗੇ ਵੱਡੀ ਲੀਡਾਂ 'ਚ।
ਧੰਨਵਾਦ।